ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ, ਜਿਵੇਂ ਕਿ ਆਪਣੇ ਘਰਾਂ ਦੇ ਵਿੱਚ ਪੁਰਾਣੇ ਤੌਲੀਏ ਪਏ ਹੁੰਦੇ ਹੈਗੇ, ਇਸ ਤਰੀਕੇ ਨਾਲ ਘਸ ਜਾਂਦੇ ਇਹ, ਤੇ ਆਪਾਂ ਜੀ ਇਹਨਾਂ ਨੂੰ ਬੇਕਾਰ ਸਮਝ ਕੇ ਸੁੱਟ ਦਿੰਨੇ ਆਂਗੇ ਜਦੋਂ ਇਹ ਥੋੜੇ ਥੋੜੇ ਘਸ ਜਾਂਦੇ ਇਸ ਤਰੀਕੇ ਨਾਲ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਚੀਜ਼ ਬਣਾਉਣੀ ਦੱਸਾਂਗੇ ਜੀ ਇਹਦੀ ਪੁਰਾਣੇ ਤੌਲੀਆਂ ਤੋਂ। ਤੇ ਇਹਨਾਂ ਨੂੰ ਆਪਾਂ ਨੇ ਬੇਕਾਰ ਸਮਝ ਕੇ ਨਹੀਂ ਸੁੱਟਣਾ ਹੈਗਾ। ਤੇ ਜਿਹੜੀ ਆਪਾਂ ਬਾਜ਼ਾਰੋਂ ਮਹਿੰਗੀ ਚੀਜ਼ ਲੈ ਕੇ ਆਉਂਦੇ ਆਂਗੇ, ਤੇ ਉਹ ਆਪਾਂ ਘਰ ਦੇ ਵਿੱਚ ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੇ ਪੁਰਾਣੇ ਤੌਲੀਆਂ ਦਾ ਤੇ ਆਪਾਂ ਵੱਖਰੇ ਤਰੀਕੇ ਨਾਲ ਤੁਹਾਨੂੰ ਤੇ ਆਸਾਨ ਜਿਹੇ ਤਰੀਕੇ ਨਾਲ ਤੇ ਇਹ ਵਰਤੋਂ 'ਚ ਲਿਆਉਣਾ ਦੱਸਾਂਗੇ ਕਿਵੇਂ ਇਹਨਾਂ ਨੂੰ ਵਰਤਣਾ ਆਪਾਂ। ਤੇ ਬਹੁਤ ਹੀ ਵਧੀਆ ਤਰੀਕਾ ਲੱਗੂਗਾ ਜੀ ਤੁਹਾਨੂੰ ਵੀ ਇਹ, ਤੇ ਵੀਡੀਓ ਵੀ ਬਹੁਤ ਵਧੀਆ ਲੱਗੂਗੀ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ ਜੀ। ਤੇ ਇਹ ਆਪਾਂ ਦੱਸਦੇ ਆ ਤੁਹਾਨੂੰ ਇਹ ਤੋਂ ਆਪਾਂ ਕੀ ਬਣਾਵਾਂਗੇ ਤੇ ਕੀ ਕੀ ਇਹਦੇ ਵਿੱਚ ਸਮਾਨ ਚਾਹੀਦਾ ਆਪਾਂ ਨੂੰ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਹੁਣ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਤੇ ਇੱਥੇ ਆਪਾਂ ਇੱਕ ਤੌਲੀਆ ਲੈ ਲਿਆ ਜੀ, ਇਹ ਆਪਣੇ ਘਰ 'ਚ ਫਾਲਤੂ ਪਿਆ ਸੀ ਤੌਲੀਆ, ਤੇ ਆਪਾਂ ਸੋਚਿਆ ਇਹਦਾ ਕੁਝ ਬਣਾ ਲਈਏ ਵੱਖਰਾ ਤੇ ਨਾਲ ਹੀ ਤੁਹਾਡੇ ਨਾਲ ਸ਼ੇਅਰ ਕਰ ਦਈਏ ਵੀਡੀਓ। ਤੇ ਤੁਸੀਂ ਵੀ ਅੱਜ ਤੋਂ ਬਾਅਦ ਵੀਡੀਓ ਵੇਖਣ ਤੋਂ ਬਾਅਦ ਤੌਲੀਏ ਇਹ ਪੁਰਾਣੇ ਕਦੇ ਨਹੀਂ ਸੁੱਟੋਗੇ। ਤੇ ਇੱਥੇ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਤੌਲੀਆ ਚਾਹੀਦਾ ਜੀ ਇੱਕ, ਤੇ ਦੂਜੇ ਨੰਬਰ ਤੇ ਆਪਾਂ ਨੂੰ ਚਾਹੀਦਾ ਜਿਵੇਂ ਇਹ ਆਪਣੇ ਘਰ ਦੇ ਵਿੱਚ ਥੈਲੇ ਪਏ ਹੁੰਦੇ ਆ, ਇਹ ਗੱਟੇ ਵੀ ਕਹਿ ਦਿੰਦੇ ਅੱਧੇ ਥਾਂ ਇਹਨੂੰ, ਤੇ ਥੈਲੇ, ਤੇ ਇਹ ਆਪਣੇ ਕੋਲ ਪਿਆ ਗਾ, ਤੇ ਇਹ ਚਾਹੀਦਾ ਜੀ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਜੀ ਇਹਦੇ ਆਪਾਂ ਦੋ ਬਣਾਵਾਂਗੇ ਜੀ, ਇਹਦੇ ਆਪਾਂ ਬਣਾਵਾਂਗੇ ਮੈਟ। ਜਿਵੇਂ ਕਿ ਆਪਾਂ ਬਾਜ਼ਾਰੋਂ ਮਹਿੰਗੇ ਮਹਿੰਗੇ ਮੈਟ ਲੈ ਕੇ ਆਉਂਦੇ ਹੈਗੇ, ਤੇ ਆਪਾਂ ਘਰ ਦੇ ਵਿੱਚ ਹੀ ਤੁਹਾਨੂੰ ਮੈਟ ਬਣਾਉਣਾ ਸਿਖਾਵਾਂਗੇ। ਤੇ ਇਹਦੇ ਆਪਾਂ ਦੋ ਮੈਟ ਤਿਆਰ ਕਰਾਂਗੇ ਜੀ, ਇੱਕ ਹੀ ਥੈਲੇ ਤੋਂ, ਇੱਕ ਹੀ ਤੌਲੀਆ ਆਪਣੇ ਕੋਲ ਤੇ ਇੱਕ ਹੀ ਆਪਣੇ ਕੋਲ ਥੈਲਾ ਗਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਮੈਟ ਆਪਾਂ ਨੇ ਕਿਵੇਂ ਤਿਆਰ ਕਰਨੇ ਹੈਗੇ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੌਲੀਏ ਨੂੰ ਇਸ ਤਰੀਕੇ ਨਾਲ ਵਿਛਾ ਲੈਣਾਗਾ। ਤੇ ਹੁਣ ਆਪਾਂ ਇੱਥੇ ਜਿਹੜਾ ਇਹ ਲੈ ਲਿਆ ਥੈਲਾ, ਇਹ ਇਸ ਤਰੀਕੇ ਨਾਲ ਆਪਾਂ ਇਹ ਥੈਲੇ ਨੂੰ ਰੱਖ ਲਾਂਗੇ। ਇਸ ਤਰੀਕੇ ਨਾਲ ਆਪਾਂ ਥੈਲਾ ਰੱਖ ਲਿਆ ਜੀ ਇਹ, ਤੇ ਥੈਲੇ ਦਾ ਆਪਾਂ ਅੱਧਾ ਕੁ ਹਿੱਸਾ ਕੱਟਾਂਗੇ, ਸਾਢੇ ਕੁ ਪੰਦਰਾਂ ਬਣਦਾ ਥੈਲੇ ਦਾ ਹਿੱਸਾ। ਤੇ ਪਹਿਲਾਂ ਆਪਾਂ ਅੱਧਾ ਹਿੱਸਾ ਕੱਟ ਲਈਏ ਥੈਲੇ ਦਾ। ਤੁਸੀਂ ਨਿਸ਼ਾਨੀ ਲਾ ਲਿਓ ਇਹਦੀ, ਇਸ ਤਰੀਕੇ ਨਾਲ ਆਪਾਂ ਨਿਸ਼ਾਨੀ ਲਾ ਲੈਂਦੇ ਹੈਗੇ, ਤਿੰਨ ਥਾਂ ਨਿਸ਼ਾਨੀ ਲਾ ਲਾਂਗੇ ਇਸ ਤਰੀਕੇ ਨਾਲ ਆਪਾਂ। ਸਾਢੇ ਪੰਦਰਾਂ ਤੇ ਇਸ ਤਰੀਕੇ ਨਾਲ ਆਪਾਂ ਨਿਸ਼ਾਨੀ ਲਾ ਲਈ ਜੀ ਸਿੱਧੀ ਸਿੱਧੀ ਸਾਢੇ ਪੰਦਰਾਂ ਤੇ। ਤੇ ਹੁਣ ਆਪਾਂ ਇਹਨੂੰ ਥੈਲੇ ਨੂੰ ਕੱਟ ਲਾਂਗੇ। ਤੇ ਲਓ, ਇਸ ਤਰੀਕੇ ਨਾਲ ਜੀ ਹੁਣ ਆਪਾਂ ਇੰਨਾ ਤੌਲੀਆ ਆਪਣਾ ਇੱਧਰ ਬਚਦਾ ਇਹ ਤੇ ਇੰਨਾ ਹੀ ਇੱਧਰ ਬਚ ਲਿਆ, ਤੇ ਆਪਾਂ ਗੱਭੇ ਰੱਖਤਾ ਇਹਦੇ ਸੈਂਟਰ ਦੇ ਵਿੱਚ ਥੈਲਾ ਇਹ। ਤੇ ਇੰਨਾ ਕੁ ਆਪਾਂ ਦੋ ਕੁ ਇੰਚ ਇੱਧਰ ਰੱਖਿਆ ਹੋਇਆ ਇਹ ਤੌਲੀਆ, ਤੇ ਦੋ ਕੁ ਇੰਚ ਦੀ ਆਪਾਂ ਇੱਧਰ ਨਿਸ਼ਾਨੀ ਲਾ ਲਾਂਗੇ ਇਸ ਸਾਈਡ ਤੇ। ਦੋ ਇੰਚ ਆਪਾਂ ਇੱਧਰ ਕਟਿੰਗ ਕਰ ਦਾਂਗੇ ਇਹਦੀ, ਤਾਂ ਕਿ ਜਿਹੜਾ ਆਪਾਂ ਇਹ ਮੋੜ ਲਈਏ ਇਹਦੇ ਵਿੱਚ ਤੌਲੀਆ। ਇੱਥੇ ਵੀ ਆਪਾਂ ਸਿੱਧੀ ਨਿਸ਼ਾਨੀ ਲਗਾ ਦਾਂਗੇ। ਇਸ ਤਰੀਕੇ ਨਾਲ ਆਪਾਂ ਤੌਲੀਏ ਕੱਟ ਲਾਂਗੇ ਹੁਣ। ਆਪਾਂ ਤੁਹਾਨੂੰ ਬਿਲਕੁਲ ਸੌਖਾ ਜਿਹਾ ਤਰੀਕਾ ਹੀ ਦੱਸਾਂਗੇ ਜੀ ਇਹਨੂੰ ਸਿਉਣ ਦਾ। ਤੇ ਇਹ ਆਪਾਂ ਚੱਕ ਲਾਂਗੇ ਜਿਹੜਾ ਆਪਾਂ ਜ਼ਿਆਦਾ ਪਾਸਾ ਰੱਖਿਆ ਹੋਇਆ, ਇਹਨੂੰ ਇਸ ਤਰੀਕੇ ਨਾਲ ਆਪਾਂ ਮੋੜ ਲਾਂਗੇ। ਇਸ ਤਰੀਕੇ ਨਾਲ ਆਪਾਂ ਮੋੜ ਲੈਣਾ ਇਹਨੂੰ। ਤੇ ਹੁਣ ਆਪਾਂ ਇੱਥੇ ਇਸ, ਇਸ ਇਸ ਚੀਜ਼ ਤੇ ਸਿਲਾਈ ਲਗਾਵਾਂਗੇ ਆਪਾਂ, ਇੱਥੇ ਨਹੀਂ ਲਗਾਉਣੀ ਹੈਗੀ ਹਜੇ। ਤੇ ਥੈਲੇ ਨੂੰ ਇਹ 'ਚ ਸਿਉਂ ਲਾਂਗੇ ਆਪਾਂ। ਇਸੇ ਤਰੀਕੇ ਨਾਲ ਆਪਾਂ ਸਾਰੀ ਸਿਲਾਈ ਲਗਾ ਲਾਂਗੇ ਜੀ ਇਹਦੀ। ਤੇ ਲਓ ਜੀ, ਸਾਰੀ ਸਿਲਾਈ ਆਪਾਂ ਇਸ ਤਰੀਕੇ ਨਾਲ ਲਗਾਤੀ ਇੱਧਰ। ਤੇ ਇਸੇ ਤਰ੍ਹਾਂ ਹੀ ਹੁਣ ਆਪਾਂ ਇੱਧਰ ਸਿਲਾਈ ਲਗਾ ਲਾਂਗੇ।
ਲਓ ਜੀ, ਹੁਣ ਆਪਾਂ ਦੋ ਸਾਈਡ ਸਿਲਾਈ ਲਗਾ ਲਈ ਤੇ ਇਸੇ ਤਰ੍ਹਾਂ ਹੀ ਆਪਾਂ ਇੱਧਰ ਲਗਾ ਲਾਂਗੇ ਸਿਲਾਈ। ਤੇ ਇਹ ਸਿਲਾਈ ਆਪਾਂ ਇਸੇ ਤਰੀਕੇ ਨਾਲ ਹੀ ਇੱਥੇ ਲਗਾਵਾਂਗੇ, ਕੰਨੀ ਤੇ ਨਹੀਂ ਲਗਾਉਂਦੇ ਆਪਾਂ। ਇਹ ਆਪਾਂ ਇੱਥੋਂ ਸਿਉਣ ਇਹ ਦੱਬ ਦਾਂਗੇ ਇਸ ਤਰੀਕੇ ਨਾਲ ਤੇ ਥੋੜਾ ਥੋੜਾ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਲਾਂਗੇ ਇਹਨੂੰ, ਕਿਉਂਕਿ ਆਪਾਂ ਇਹ ਕਟਿੰਗ ਕਰੀ ਹੋਈ ਹੈ ਨਾ ਤੌਲੀਏ ਦੀ, ਨਹੀਂ ਫਿਰ ਧਾਗੇ ਨਿਕਲ ਹੀ ਜਾਣਗੇ। ਤੇ ਇਸ ਤਰੀਕੇ ਨਾਲ ਆਪਾਂ ਥੋੜਾ ਥੋੜਾ ਵਿੱਚ ਨੂੰ ਦੱਬ ਕੇ ਦੱਬ ਦਾਂਗੇ ਇਹਨੂੰ ਕੱਪੜੇ ਨੂੰ ਚੰਗੀ ਤਰ੍ਹਾਂ, ਤਾਂ ਕਿ ਇਹਦੇ ਧਾਗੇ ਨਾ ਨਿਕਲਣ। ਤੇ ਜੇਕਰ ਆਪਾਂ ਬਾਜ਼ਾਰੋਂ ਲਿਆਉਂਦੇ ਆ ਜੀ, ਇਹੋ ਜਿਹੀਆਂ ਚੀਜ਼ਾਂ ਬਣੀਆਂ ਹੋਣਗੀਆਂ ਤਾਂ ਬਹੁਤ ਜ਼ਿਆਦਾ ਆਪਾਂ ਨੂੰ ਮਹਿੰਗੀਆਂ ਮਿਲਦੀਆਂ ਤੇ ਨਾਲੇ ਆਪਾਂ ਨੂੰ ਬਾਜ਼ਾਰ ਸਪੈਸ਼ਲ ਜਾਣਾ ਕਰਨਾ ਪੈਂਦਾ, ਪੈਸੇ ਲਾਉਣੇ ਪੈਂਦੇ ਆ। ਤੇ ਇਸ ਤਰੀਕੇ ਨਾਲ ਆਪਾਂ ਵਧੀਆ ਘਰ ਦੇ ਵਿੱਚ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤਿਆਰ ਕਰ ਸਕਦੇ ਆ। ਲਓ ਜੀ, ਇਸੇ ਤਰੀਕੇ ਨਾਲ ਹੀ ਆਪਾਂ ਇਧਰੋਂ ਇਹਨੂੰ ਕੱਪੜੇ ਨੂੰ ਫੋਲਡ ਕਰ ਲਾਂਗੇ, ਜਿਹੜਾ ਇਹ ਸਾਈਡ ਰਹਿ ਗਈ। ਆਪਾਂ ਨਾਲ ਦੀ ਨਾਲ ਪੱਕੀ ਸਿਲਾਈ ਲਗਾ ਰਹੇ ਹਾਂ ਜੀ, ਕਿਉਂਕਿ ਜੇਕਰ ਇੱਕ ਇੱਕ ਸਿਲਾਈ ਲਗਾਵਾਂਗੇ ਆਪਾਂ ਕੰਨਾਂ ਤੇ ਤਾਂ ਇਹ ਫਿਰ ਉਧੇੜਨਾ ਸ਼ੁਰੂ ਹੋ ਜਾਊਗਾ, ਤਾਂ ਕਰਕੇ ਆਪਾਂ ਪੱਕੀ ਕਰ ਰਹੇ ਹਾਂ ਸਿਲਾਈ। ਤੇ ਵੇਖੋ ਜੀ, ਆਪਾਂ ਸਲਾਈਆਂ ਲਗਾ ਲਈਆਂ ਚਾਰੇ ਪਾਸੇ ਤੇ ਵਧੀਆ ਆਪਣਾ ਮੈਟ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਦੂਜੀ ਸਾਈਡ ਤੋਂ। ਇਹ ਵੇਖੋ, ਇਸ ਤਰੀਕੇ ਨਾਲ ਜੇਕਰ ਆਪਾਂ ਦੂਜੀ ਸਾਈਡ ਤੇ ਪੈਰ ਪੂੰਝਾਂਗੇ ਤਾਂ ਇਹ ਫਰਸ਼ ਤੇ ਰੱਖਿਆ ਹੋਇਆ ਤਿਲਕੂਗਾ, ਤੇ ਇਸ ਕਰਕੇ ਆਪਾਂ ਥੋੜੀ ਜਿਹੀ ਇੰਨੀ ਕੁ ਚੌੜੀ ਪੱਟੀ ਤੇ ਆਪਾਂ ਹੋਰ ਲਗਾ ਲਾਂਗੇ ਇਸ ਹਿਸਾਬ ਨਾਲ ਕੱਟ ਕੇ ਤੌਲੀਏ ਚੋਂ। ਬਸ ਸਾਰਾ ਕਵਰ ਕਰਨ ਦੀ ਤਾਂ ਲੋੜ ਵੀ ਨਹੀਂ ਹੈਗੀ, ਇੰਨੀ ਕੁ ਪੱਟੀ ਲਗਾ ਲਾਂਗੇ ਆਪਾਂ ਚੌੜੀ ਕੱਟ ਕੇ। ਜਿਹੜਾ ਇਹ ਬਾਕੀ ਤੌਲੀਆ ਬਚਿਆ ਪਿਆ ਤੇ ਇਹਦੀ ਆਪਾਂ ਚੌੜੀ ਪੱਟੀ ਕੱਟ ਕੇ ਤੇ ਇੱਥੇ ਲਗਾ ਦਿੰਨੇ ਹੈਗੇ। ਤੇ ਲਓ ਜੀ, ਹੁਣ ਆਪਾਂ ਇਹ ਤੌਲੀਏ ਦਾ ਪੀਸ ਇਹ ਇੰਨਾ ਕੁ ਕੱਟ ਲਿਆ ਤੇ ਹੁਣ ਆਪਾਂ ਇਹਨੂੰ ਸਿਉਵਾਂਗੇ ਇਸ ਤਰੀਕੇ ਨਾਲ। ਜਿਹੜੇ ਆਪਾਂ ਇਹ ਛੱਡੇ ਹੋਈ ਸੀਗੇ ਸਿਉਣ, ਤੇ ਇਹਦੇ ਵਿੱਚ ਆਪਾਂ ਇਹਨੂੰ ਇਸ ਤਰੀਕੇ ਨਾਲ ਸੈੱਟ ਕਰ ਦਾਂਗੇ ਤੌਲੀਏ ਨੂੰ ਇਸ ਤਰੀਕੇ ਨਾਲ। ਤੇ ਹੁਣ ਆਪਾਂ ਉੱਤੋਂ ਸਿਲਾਈ ਲਗਾਵਾਂਗੇ ਜੀ ਇਹਦੀ, ਇੱਥੋਂ ਲੈ ਕੇ, ਤੇ ਇਸ ਤਰੀਕੇ ਨਾਲ ਆਪਾਂ ਸਾਰੀ ਸਿਲਾਈ ਲਗਾ ਦਾਂਗੇ। ਤੇ ਇੱਧਰ ਵੀ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਤੌਲੀਏ ਨੂੰ ਵਿੱਚ ਵਾਲੀ ਸਾਈਡ ਕਰ ਦਾਂਗੇ ਆਪਾਂ ਇਸੇ ਤਰ੍ਹਾਂ ਹੀ, ਤੇ ਇਹ ਤੇ ਵੀ ਆਪਾਂ ਸਿੱਧੀ ਸਿਲਾਈ ਲਗਾ ਦਾਂਗੇ ਇਸ ਤਰ੍ਹਾਂ।
ਜੀ। ਆਪਣਾ ਸਾਰਾ ਮੈਟ ਬਣ ਕੇ ਹੁਣ ਤਿਆਰ ਹੈਗਾ ਤੇ ਮੈਟ ਤੁਸੀਂ ਵੇਖ ਸਕਦੇ ਕਿੰਨਾ ਵਧੀਆ ਬਣਿਆ। ਤੇ ਨਹੀਂ ਤਾਂ ਆਪਾਂ ਇਹਨੂੰ ਸਾਰਿਆਂ ਨੂੰ ਸਿੱਧਾ ਵੀ ਸਿਉਂ ਸਕਦੇ ਸੀਗੇ, ਵੀ ਇਸੇ ਤਰ੍ਹਾਂ ਹੀ ਆਪਾਂ ਇੱਧਰ ਫੋਲਡ ਕਰਕੇ ਸਾਰਾ ਕਵਰ ਕਰ ਦਿੰਦੇ ਇਹਨੂੰ ਤੇ ਸਿੱਧਾ ਹੀ ਸਿਉਂ ਦਿੰਦੇ, ਆਪਾਂ ਇੱਕ ਸਿਲਾਈ ਲਗਾ ਦਿੰਦੇ। ਤੇ ਆਪਾਂ ਇਹਦੇ ਦੋ ਮੈਟ ਤਿਆਰ ਕਰਨੇ ਸੀਗੇ ਜੀ, ਇਸ ਕਰਕੇ ਆਪਾਂ ਇਸ ਤਰੀਕੇ ਨਾਲ ਸਲਾਈਆਂ ਲਗਾਉਣੀਆਂ ਪਈਆਂ ਆਪਾਂ ਨੂੰ। ਤੇ ਹੁਣ ਇੱਕ ਮੈਟ ਆਪਣਾ ਬਣ ਕੇ ਤਿਆਰ ਆ ਬਿਲਕੁਲ, ਤੇ ਦੂਸਰਾ ਮੈਟ ਵੀ ਆਪਾਂ ਇਸੇ ਤਰੀਕੇ ਨਾਲ ਹੀ ਤਿਆਰ ਕਰ ਲਈਏ ਤੇ ਫਿਰ ਤੁਹਾਨੂੰ ਉਹ ਵੀ ਦਿਖਾਉਣੇ ਆ। ਤੇ ਦੋ ਮੈਟ ਬਣ ਕੇ ਆਪਣੇ ਬਹੁਤ ਵਧੀਆ ਤਿਆਰ ਹੋ ਜਾਣਗੇ। ਇਸੇ ਤਰ੍ਹਾਂ ਹੀ ਆਪਣਾ ਦੂਸਰਾ ਮੈਟ ਵੀ ਤਿਆਰ ਕਰ ਲਿਆ ਆਪਾਂ ਨੇ ਤੇ ਬਹੁਤ ਹੀ ਵਧੀਆ ਆਪਣੇ ਮੈਟ ਬਣ ਕੇ ਤਿਆਰ ਹੋ ਗਏ, ਇਹ ਦੇਖ ਸਕਦੇ ਹੋ ਤੁਸੀਂ। ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਨੇ ਬਣਾ ਕੇ ਇਹ ਤਿਆਰ ਕਰ ਲਏ, ਕੋਈ ਆਪਾਂ ਇਹਦੇ ਵਿੱਚ ਖਰਚਾ ਨਹੀਂ ਕੀਤਾ ਜੀ। ਤੇ ਥੈਲੇ ਵੀ ਆਮ ਆਪਣੇ ਘਰਾਂ ਦੇ ਵਿੱਚ ਪਏ ਹੁੰਦੇ ਆ ਤੇ ਇਹ ਆਪਣਾ ਫਾਲਤੂ ਇਹ ਤੌਲੀਆ ਸੀਗਾ ਤੇ ਕੋਈ ਇਹਦੇ ਵਿੱਚ ਖਰਚਾ ਨਹੀਂ ਹੋਇਆ ਜੀ। ਤੇ ਬਹੁਤ ਹੀ ਵਧੀਆ ਆਪਣੇ ਡੋਰ ਮੈਟ ਬਣ ਕੇ ਤਿਆਰ ਹੋ ਗਏ, ਕਿੰਨੇ ਸੋਹਣੇ ਲੱਗ ਰਹੇ ਆ ਇਹ। ਘਰ ਦੇ ਵਿੱਚ ਹੀ ਆਪਾਂ ਬਣਾ ਕੇ ਆਸਾਨ ਤਰੀਕੇ ਨਾਲ ਤੇ ਤਿਆਰ ਕਰ ਲਏ ਇਹ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜੀ ਡੋਰ ਮੈਟ ਤਿਆਰ ਕਰ ਸਕਦੇ ਹੋਗੇ ਘਰ ਦੇ ਵਿੱਚ ਹੀ। ਵੇਖ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।